ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਾਮੁ ਹੈ ਇਕੋ, ਜੀਵਨ ਕਥਾ 111, ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਸਤਿਕਾਰਯੋਗ ਪਿਤਾ ਜੀ ਸ੍ਰੀਮਾਨ ਸੰਤ ਬਾਬਾ ਸਾਮ ਸਿੰਘ ਜੀ, ਮਾਤਾ ਜੀ ਮਾਤਾ ਕਿਸ਼ਨ ਕੌਰ ਜੀ। ਸੰਤ ਮਹਾਰਾਜ ਦੇ ਪਿਤਾ ਜੀ ਸੰਤ ਬਾਬਾ ਸਾਮ ਸਿੰਘ ਜੀ ਕੋਸੀ ਕਲਾਂ ਤੋਂ ਚਾਲੇ ਪਾ ਕੇ ਝਾਂਸੀ ਵਿਖੇ ਆ ਪਹੁੰਚੇ, ਝਾਂਸੀ ਸ਼ਹਿਰ ਵਿਖੇ। ਉੱਥੇ ਉਹਨਾਂ ਦੇ ਸੰਗੀ ਸਾਥੀ ਫੌਜੀ ਵੀਰ, ਜਿਨ੍ਹਾਂ ਨੂੰ ਮਥੁਰਾ ਵਿਖੇ ਗੁਰੂ ਸਾਹਿਬ ਦੇ ਦਰਸ਼ਨ ਹੋਏ ਸਨ, ਬੜੇ ਪ੍ਰਸੰਨ ਨਿਹਾਲ, ਗੁਰੂ ਸ਼ਬਦ ਨਾਲ ਜੁੜੀਆਂ ਰੂਹਾਂ ਬਣ ਚੁੱਕੀਆਂ ਸਨ। ਜਦੋਂ ਸੰਤ ਮਹਾਰਾਜ ਸੰਤ ਬਾਬਾ ਸਾਮ ਸਿੰਘ ਜੀ ਨੂੰ ਵੇਖਿਆ, ਦਰਸ਼ਨ ਕੀਤੇ ਦੁਬਾਰਾ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਬੜਾ ਚਾਉ ਚੜ੍ਹਿਆ, ਬੜੇ ਸਤਿਕਾਰ ਨਾਲ ਮਿਲੇ। ਗੁਰਮੁਖ ਪਿਆਰੀ ਸਾਧ ਸੰਗਤ ਜੀ, ਝਾਂਸੀ ਸ਼ਹਿਰ ਵਿਖੇ ਸੰਤ ਮਹਾਰਾਜ ਸੰਤ ਬਾਬਾ ਸਾਮ ਸਿੰਘ ਜੀ, ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਔਰ ਮਾਤਾ ਕਿਸ਼ਨ ਕੌਰ ਜੀ 2 ਦਿਨ ਰਹੇ। 2 ਦਿਨ ਰਹਿ ਕੇ ਮਨ ਬਣਾਇਆ ਕਿ ਪਿੰਡ ਥਰੀਕੇ ਵਿਖੇ ਹੀ, ਜੱਦੀ ਨਗਰ ਥਰੀਕੇ ਵਿਖੇ, ਜੋ ਲੁਧਿਆਣੇ ਦੇ ਕੋਲ ਹੈ, ਵੀ ਵਾਪਸ ਆਪਣੇ ਜੱਦੀ ਪਿੰਡ ਹੀ ਚਲੇ ਜਾਈਏ। ਜਦੋਂ ਸੰਗਤਾਂ ਨਾਲ ਮੇਲ ਮਿਲਾਪ ਕਰਕੇ ਤੁਰਨ ਲੱਗੇ ਤਾਂ ਸੰਗਤਾਂ ਨੇ ਸੰਤ ਬਾਬਾ ਸਾਮ ਸਿੰਘ ਜੀ ਦੇ ਸਿਮਰਨ ਦਾ ਪ੍ਰਤਾਪ ਵੇਖਦਿਆਂ ਅਰਜ਼ ਕੀਤੀ ਵੀ ਬਾਬਾ ਜੀ, ਇਸੇ ਸਥਾਨ ਦੀ ਹੀ ਆਪ ਜੀ ਸੇਵਾ ਕਰਾਓ। ਜ਼ਿਆਦਾ ਸੰਗਤ ਦੇ ਕਹਿਣ ਤੇ ਸੰਤ ਬਾਬਾ ਸਾਮ ਸਿੰਘ ਜੀ ਸੰਗਤ ਦਾ ਬਚਨ ਮੋੜ ਨਾ ਸਕੇ, ਉਸ ਸਥਾਨ ਤੇ ਹੀ ਰਹਿ ਕੇ ਸੇਵਾ ਕਰਨ ਲੱਗੇ।
ਜਿਉਂ ਸਮਾਂ ਬੀਤਦਾ ਜਾ ਰਿਹਾ ਹੈ, ਸੰਤ ਬਾਬਾ ਸ਼ਾਮ ਸਿੰਘ ਜੀ ਸ਼ਬਦ ਦੀ ਕਮਾਈ ਨਾਲ ਸੰਗਤਾਂ ਨੂੰ ਗੁਰ ਸ਼ਬਦ ਨਾਲ ਜੋੜਦੇ ਜਾ ਰਹੇ ਹਨ। ਇੱਕ ਦਿਨ ਕੀ ਹੋਇਆ, ਅੰਮ੍ਰਿਤ ਵੇਲੇ ਵੇਖਦੇ ਆ ਹਰ ਰੋਜ਼ ਇੱਕ ਮਾਤਾ ਆਉਂਦੀ ਹੈ, ਆ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਹਰ ਰੋਜ਼ ਬੈਰਾਗ ਦੇ ਵਿੱਚ ਰੋ ਰੋ ਕੇ ਅਰਜ਼ੋਈਆਂ ਕਰਦੀ ਹੈ। ਇੱਕ ਦਿਨ ਸੰਤ ਬਾਬਾ ਸ਼ਾਮ ਸਿੰਘ ਜੀ ਕਹਿੰਦੇ, ਬੀਬੀ ਕੀ ਹੋਇਆ, ਤੁਸੀਂ ਹਰ ਰੋਜ਼ ਅਰਦਾਸ ਕਰਦੇ ਹੋ, ਅਸੀਂ ਵੇਖਦੇ ਹਾਂ ਵੀ ਹਰ ਰੋਜ਼ ਆਪ ਜੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਬੈਰਾਗ ਦੇ ਵਿੱਚ ਤੁਸੀਂ ਆਪ ਜੀ ਰੋਂਦੇ ਹੋ। ਬੀਬੀ ਕਹਿਣ ਲੱਗੀ, ਬਾਬਾ ਜੀ ਵੀ ਸਾਡੇ ਘਰੇ ਪਰਮਾਤਮਾ ਦੇ ਦਿੱਤੀ ਹੋਈ ਬਹੁਤ ਮਾਇਆ ਹੈ, ਬਹੁਤ ਧਨ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਪਰ ਜਿੱਥੇ ਇੰਨੀ ਮਾਇਆ, ਇੰਨਾ ਧਨ, ਇੰਨਾ ਸੁੱਖ ਆਰਾਮ ਦਿੱਤਾ, ਉੱਥੇ ਸੱਚੇ ਪਾਤਸ਼ਾਹ ਨੇ ਇੱਕ ਪੁੱਤਰ ਦੀ ਵੀ ਦਾਤ ਦੇ ਦਿੱਤੀ। ਪੁੱਤਰ ਜਿਸ ਦਿਨ ਤੋਂ ਜਨਮ ਲਿਆ ਪੁੱਤਰ ਨੇ, ਉਸ ਦਿਨ ਤੋਂ ਹੀ ਬਿਮਾਰ ਹੈ, ਉਸ ਦਿਨ ਤੋਂ ਬਿਮਾਰ ਹੈ, ਉਸ ਤੋਂ ਤੁਰਿਆ ਨਹੀਂ ਜਾਂਦਾ। ਸੰਤ ਬਾਬਾ ਸ਼ਾਮ ਸਿੰਘ ਜੀ ਕਹਿੰਦੇ, ਭਾਈ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਿਆ ਕਰੋ, ਵਾਹਿਗੁਰੂ ਸ਼ਬਦ ਦਾ ਅਭਿਆਸ ਕਰਿਆ ਕਰੋ। ਅਭਿਆਸ ਕਰਨ ਨਾਲ ਮਨ ਨਿਰਮਲ ਹੋ ਜਾਂਦਾ ਹੈ, ਹਿਰਦਾ ਪਵਿੱਤਰ ਬਣ ਜਾਂਦਾ ਹੈ, ਹਿਰਦਾ ਗੁਰੂ ਸਾਹਿਬ ਦੇ ਯੋਗ ਬਣ ਜਾਂਦਾ ਹੈ। ਪਰ ਹੱਥੀਂ ਸੇਵਾ ਵੀ ਕਰਨੀ ਹੈ ਨਿਮਰਤਾ ਧਾਰ ਕੇ। ਜਦੋਂ ਸਮਾਂ ਲੱਗੇ ਸਿਮਰਨ ਵੀ ਕਰਨਾ ਹੈ, ਹਰ ਵੇਲੇ ਸਿਮਰਨ ਕਰਦੇ ਰਹਿਣਾ ਹੈ। ਉਹ ਮਾਤਾ ਘਰ ਵਿੱਚ ਸਿਮਰਨ ਕਰਨ ਲੱਗੀ, ਨਿਤਨੇਮ ਕਰਨ ਲੱਗੀ, ਬਾਣੀ ਪੜ੍ਹਨ ਲੱਗੀ। ਉਸ ਨੂੰ ਦੇਖ ਕੇ ਉਸਦਾ ਘਰ ਵਾਲਾ ਵੀ ਬਾਣੀ ਪੜ੍ਹਨ ਲੱਗ ਗਿਆ। ਉਸਦੇ ਘਰ ਵਾਲੇ ਨੂੰ ਵੇਖ ਕੇ ਜੋ ਉਹਦਾ ਬਿਮਾਰ ਪੁੱਤਰ ਵਾਹਿਗੁਰੂ ਸ਼ਬਦ ਦਾ ਸਿਮਰਨ ਕਰਨ ਲੱਗ ਗਿਆ। ਜਦੋਂ ਵਾਹਿਗੁਰੂ ਦਾ ਸਿਮਰਨ ਕਰਦਾ ਕਰਦਾ ਇੱਕ ਦਿਨ ਇਹੋ ਜਿਹੀ ਕਲਾ ਵਰਤੀ ਗੁਰ ਸ਼ਬਦ ਦੀ, ਵੀ ਪੁੱਤਰ ਕੰਧ ਨੂੰ ਫੜ ਕੇ ਤੁਰਨ ਲੱਗ ਗਿਆ। ਜਦੋਂ ਵੇਖਿਆ, ਮਾਤਾ ਪਿਤਾ ਨੇ ਵੇਖਿਆ ਵੀ ਪੁੱਤਰ ਤੁਰਨ ਲੱਗ ਗਿਆ, ਤਾਂ ਸੰਤ ਮਹਾਰਾਜ ਸੰਤ ਬਾਬਾ ਸਾਮ ਸਿੰਘ ਜੀ ਕੋਲ ਲੈ ਕੇ ਗਏ। ਸੰਤ ਬਾਬਾ ਸਾਮ ਸਿੰਘ ਜੀ ਕਹਿੰਦੇ, ਭਾਈ, ਇਹਨੂੰ ਹਰ ਰੋਜ਼ ਗੁਰੂ ਨਾਨਕ ਦੇ ਦਰ ਤੇ ਲੈ ਕੇ ਆਇਆ ਕਰੋ, ਹਰ ਰੋਜ਼ ਇਹ ਸੰਗਤ ਵਿੱਚ ਹਾਜ਼ਰੀ ਭਰੇ, ਕੀਰਤਨ ਸੁਣੇ, ਬਾਣੀ ਪੜ੍ਹੇ, ਸੇਵਾ ਕਰੇ। ਪਰ ਜਿਸ ਵੇਲੇ ਅਰਦਾਸ ਹੁੰਦੀ ਹੈ, ਅਰਦਾਸ ਵਿੱਚ ਇਹਦਾ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਨੇ ਕਿਰਪਾ ਕੀਤੀ, ਵਾਹਿਗੁਰੂ ਨੇ ਕਿਰਪਾ ਕੀਤੀ, ਉਸ ਬੱਚੇ ਨੂੰ ਹੌਲੇ ਹੋਣ ਲੱਗ ਗਏ। ਸੰਤ ਮਹਾਰਾਜ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਛੋਟੀ ਉਮਰ ਦੇ ਵਿੱਚ ਹਨ, ਕਰੀਬ 2 ਸਾਲ। ਮਾਤਾ ਕਿਸ਼ਨ ਕੌਰ ਜੀ ਉਹਨੂੰ, ਸੰਤ ਮਹਾਰਾਜ ਨੂੰ ਗੋਦ ਵਿੱਚ ਲੈ ਕੇ ਗੁਰਸ਼ਬਦ ਦੀਆਂ ਲੋਰੀਆਂ ਦੇ ਰਹੇ ਹਨ। ਗੁਰਸ਼ਬਦ ਦੀਆਂ ਲੋਰੀਆਂ ਸੁਣ ਕੇ ਉਹ ਬੱਚੇ ਨੂੰ ਦਰਸ਼ਨ ਕਰਨ ਵਾਸਤੇ ਸੰਤ ਮਹਾਰਾਜ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਦੇ ਕੋਲ ਆਏ। ਵੇਖਿਆ ਇਲਾਹੀ ਨੂਰ, ਚਿਹਰਾ ਨਾਮ ਨਾਲ ਭਿੱਜਿਆ ਹੋਇਆ। ਜਿਸ ਵੇਲੇ ਸੰਤ ਮਹਾਰਾਜ ਦੇ ਦਰਸ਼ਨ ਹੋਏ, ਦਰਸ਼ਨ ਕੀਤੇ, ਮਨ ਨੂੰ ਮਹਿਸੂਸ ਹੋਇਆ, ਅੰਦਰੋਂ ਆਵਾਜ਼ ਆਈ ਵੀ ਇਸ ਦਰ ਤੇ ਹੀ ਤੇਰਾ ਭਲਾ ਹੋਵੇਗਾ। ਮਾਤਾ ਦਾ ਮਨ ਸਥਿਰ ਹੋਇਆ। ਸਥਿਰ ਹੋ ਕੇ ਆਪਣੇ ਬੱਚੇ ਨੂੰ ਕਹਿੰਦੇ ਆ ਬਈ ਇਹ ਬਾਲਕ ਕਰਨੀ ਵਾਲਾ ਕੋਈ ਮਹਾਤਮਾ ਸਾਧੂ ਹੈ, ਵੀ ਇਹਦੇ ਚਰਨਾਂ ਦੇ ਵਿੱਚ ਨਮਸਕਾਰ ਕਰ। ਜਿਸ ਵੇਲੇ ਸੰਤ ਮਹਾਰਾਜ 2 ਸਾਲ ਦੀ ਉਮਰ ਹੈ, ਹੱਸਦੇ ਹੈ, ਹੱਸਦਿਆਂ ਹੱਸਦਿਆਂ ਮਾਤਾ ਜੀ ਦੀ ਗੋਦ ਵਿੱਚ ਜਦੋਂ ਉਹ ਬੀਬੀ ਦਾ ਬਿਮਾਰ ਬੱਚਾ ਨਮਸਕਾਰ ਕਰਦਾ ਹੈ, ਪਵਿੱਤਰ ਚਰਨਾਂ ਨੂੰ ਮੱਥਾ ਛੂੰਹਦਾ ਹੈ, ਤਾਂ ਉਸ ਵੇਲੇ ਇਹੋ ਜਿਹੀ ਕਰਾਮਾਤ, ਇਹੋ ਜਿਹੀ ਕਰਨੀ ਗੁਰ ਸ਼ਬਦ ਦੀ, ਮਹਾਂਪੁਰਖਾਂ ਦੀ ਕਿਰਪਾ ਵਰਤਦੀ ਹੈ ਵੀ ਉਹ ਬੱਚਾ ਤੰਦਰੁਸਤ ਹੋ ਜਾਂਦਾ ਹੈ। ਫਿਰ ਗੁਰ ਸ਼ਬਦ ਨਾਲ ਜੋੜਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਵੀ ਰਹਿੰਦਾ ਜੀਵਨ ਉਸ ਮਾਤਾ ਦਾ ਪਰਿਵਾਰ ਗੁਰੂ ਘਰ ਦਾ ਸ਼ਰਧਾਲੂ ਬਣਿਆ। ਇਸ ਤਰ੍ਹਾਂ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਦੀ ਕਿਰਪਾ ਨਾਲ, ਦ੍ਰਿਸ਼ਟੀ ਨਾਲ ਉਸ ਟੁੱਟੇ ਹੋਏ ਪਰਿਵਾਰ ਨੂੰ ਗੁਰ ਸ਼ਬਦ ਨਾਲ ਜੋੜਿਆ। ਧੰਨ ਧੰਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।